ਜਿਹੜੀ ਬੀਬੀ rajinderpal kaur chhina ਹੈਗੀ ਏ, ਉਹਦੀ ਵੀ ਆਡੀਓ ਵਾਇਰਲ ਹੁੰਦੀ ਏ, ਮੰਤਰੀ ਦੀ ਵੀ ਵੀਡੀਓ ਵਾਇਰਲ ਹੁੰਦੀ ਹੈ, ਇਹਦੀ ਆਡੀਓ ਵਾਇਰਲ ਹੁੰਦੀ ਏ। ਆਡੀਓ ਦੇ ਵਿੱਚ ਮੁੱਖ ਮੰਤਰੀ bhagwant mann ਨੂੰ ਨਿਸ਼ਾਨੇ ਤੇ ਲੈ ਲਿਆ, ਸਿੱਧਾ ਟਾਰਗੇਟ ਕਰ ਦਿੱਤਾ ਹੈਗਾ ਕਿ ਉਹ ਮਿਲੇ ਹੋਏ ਨੇ। ਉਹ ਮਿਲੇ ਕਿਹਦੇ ਨਾਲ ਹੋਏ ਨੇ, ਜੋ ਉਹਨਾਂ ਦਾ ਕਹਿਣਾ ਹੈਗਾ।
ਜਦੋਂ ਅਸੀਂ ਬੀਬੀ ਛੀਨਾ ਦੀ ਉਹ ਆਡੀਓ ਸੁਣੀ ਜਦੋਂ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਸਭ ਤੋਂ ਪਹਿਲਾਂ ਵੀਡੀਓ ਆਡੀਓ ਜਿਹੜੀ ਵਿਵਾਦਤ ਹੁੰਦੀ ਹੈ ਨਾ, ਤੇਜ਼ੀ ਦੇ ਨਾਲ ਫੈਲ ਜਾਂਦੀ ਹੈ। ਹੋਰ ਲੋਕਾਂ ਦਾ ਵੀ ਇੰਟਰਸਟ ਕਿਸੇ ਚੀਜ਼ 'ਚ ਰਹੇ ਨਾ ਰਹੇ, ਮੁੱਦੇ ਦੀ ਗੱਲ ਹੋ ਰਹੀ ਹੈ ਕਿ ਨਹੀਂ, ਚੋਣਾਂ ਦੇ ਵਿੱਚ ਹੋ ਰਹੀ ਹੈ, ਬੇਰੁਜ਼ਗਾਰੀ ਦੀ ਦਰ ਕਿੱਥੇ ਖੜ੍ਹੀ ਹੈ, ਗਰੀਬੀ ਕਿੰਨੀ ਹੈ, ਭੁੱਖਮਰੀ ਕਿੰਨੀ ਹੈ, ਮੀਡੀਆ ਨੂੰ ਆਜ਼ਾਦੀ ਹੈ ਕਿ ਨਹੀਂ ਹੈ, ਇਸ ਤਰ੍ਹਾਂ ਦੇ ਜਿਹੜੇ ਭਾਰੀ ਭਾਰੀ ਮੁੱਦੇ ਆ ਜਾਂ ਜਿਨ੍ਹਾਂ ਦੇ ਉੱਤੇ ਕੰਮ ਕਰਨਾ ਬਣਦਾ, ਸਾਡੀ ਸਕੂਲ ਐਜੂਕੇਸ਼ਨ ਕਿੱਥੇ ਖੜ੍ਹੀ ਹੈ, ਹੈਲਥ ਦਾ ਸਿਸਟਮ ਕਿੱਥੇ ਖੜ੍ਹਾ, ਇਸ 'ਤੇ ਗੱਲ ਹੋਵੇ ਨਾ ਤਾਂ ਲੋਕ ਇੰਟਰਸਟ ਬਹੁਤ ਘੱਟ ਲੈਂਦੇ ਆ। ਹਾਲਾਂਕਿ ਮੰਗ ਹੈ ਲੋਕਾਂ ਦੀ ਕਿ ਇਹਨਾਂ 'ਤੇ ਗੱਲ ਹੋਣੀ ਚਾਹੀਦੀ ਹੈ, ਪਰ ਦੂਜੇ ਪਾਸੇ ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਸਾਹਮਣੇ ਆਉਂਦੀਆਂ ਤਾਂ ਲੋਕਾਂ ਦਾ ਧਿਆਨ ਬਿਲਕੁਲ ਫੋਕਸ ਹੋ ਜਾਂਦਾ। ਹੁਣ ਬੀਬੀ rajinderpal kaur chhina ਆਪਣੇ ਕਿਸੇ ਖਾਸਮ ਖਾਸ ਦੇ ਨਾਲ, aam aadmi party ਦੇ ਵਲੰਟੀਅਰ ਦੇ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਿਹਾ, ਜੋ ਆਡੀਓ ਆਈ ਹੈ। ਅਸੀਂ ਵਾਰ-ਵਾਰ ਇੱਥੇ ਵੀ ਦੱਸਣਾ ਚਾਹੁੰਦੇ ਹਾਂ ਕਿ ਕੋਸ਼ਿਸ਼ ਕੀਤੀ ਕਿ ਬੀਬੀ ਛੀਨਾ ਤੋਂ ਪੱਖ ਤਾਂ ਜਾਣਿਆ ਜਾਵੇ ਕਿ ਦਰਅਸਲ ਉਹ ਆਵਾਜ਼ ਹੈ ਕਿ ਨਹੀਂ ਹੈ, ਕਿਉਂਕਿ ਵੀਡੀਓ ਆਵਾਜ਼ ਆਡੀਓ ਅਜੇ ਬਾਅਦ ਚ ਇੱਕ ਲੀਡਰ ਨੇ ਇੱਕੋ ਹੀ ਸ਼ਬਦ ਕਹਿਣਾ ਹੁੰਦਾ ਜੀ, ਇਸ ਨਾਲ ਨਾ ਛੇੜਛਾੜ ਕੀਤੀ ਗਈ ਹੈ, ਇਹ ਮੇਰੀ ਆਵਾਜ਼ ਨਹੀਂ ਹੈ, ਇਹ ਮੇਰਾ ਇਹ ਨਹੀਂ ਹੈ, ਉਹ ਨਹੀਂ ਹੈ, ਇਹ ਗੱਲਾਂ ਕੀਤੀਆਂ। ਇਸ ਕਰਕੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਬੀਬੀ ਛੀਨਾ ਨੇ ਇਸ ਦੇ ਉੱਤੇ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ। ਫਿਰ ਗੱਲ ਆ ਜਾਂਦੀ ਹੈ ਕਿ ਜਦੋਂ ਦਾ ਰੌਲਾ ਪੈ ਰਿਹਾ ਕੱਲ੍ਹ ਦਾ, ਹੁਣ ਤੱਕ ਤਾਂ ਬੀਬੀ ਛੀਨਾ ਨੂੰ ਆਪ ਹੀ ਸਪਸ਼ਟੀਕਰਨ ਆਪਦੇ ਫੇਸਬੁੱਕ ਪੇਜ ਦੇ ਉੱਤੇ ਹੀ ਦੇ ਦੇਣਾ ਚਾਹੀਦਾ ਸੀ ਸਪਸ਼ਟੀਕਰਨ ਕਿ ਇਸ ਆਡੀਓ ਦੀ ਸੱਚਾਈ ਕੀ ਹੈ। ਹੁਣ ਉਹ ਵੀ ਫਸ ਚੁੱਕੇ ਆ ਕਸੂਤੇ। ਇਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ravneet bittu ਦੀ ਆਡੀਓ ਨੇ ਕਲੇਸ਼ ਪਾਇਆ ਭਾਜਪਾ ਦੇ ਅੰਦਰ ਵੀ, ਕਾਂਗਰਸ ਦੇ ਕਈ ਲੀਡਰਾਂ ਦੇ ਵਿੱਚ। ਹੁਣ ravneet bittu ਦੇ ਪੱਲੇ ਵੀ ਸਿਆਸੀ ਤੌਰ ਦੇ ਉੱਤੇ ਆਡੀਓ ਤੋਂ ਬਾਅਦ ਨਹੀਂ ਰਿਹਾ। ਹੁਣ ਲੁਧਿਆਣੇ ਤੋਂ ਹੀ ਇਹ ਬੀਬੀ ਹੈ। ਹੁਣ ਇਸ ਬੀਬੀ ਦੀ ਵੀ ਆਪਣੇ ਵਲੰਟੀਅਰ, ਹੁਣ ਸਵਾਲ ਇਹ ਵੀ ਪੈਦਾ ਹੁੰਦਾ ਇਹਨਾਂ ਦੀ ਜਿਹੜੀ ਬੇਭਰੋਸਗੀ ਹੈ ਨਾ, ਜਿਹੜਾ ਭਰੋਸਾ ਨਹੀਂ ਕਰਦੇ ਇੱਕ ਦੂਜੇ ਤੇ, ਫੋਨ ਤੇ ਗੱਲਬਾਤ ਵੀ ਨਹੀਂ ਕਰ ਸਕਦੇ, ਜੇ ਕਰ ਜਾਂਦੇ ਆ ਤਾਂ ਕਸੂਤੇ ਫਸ ਜਾਂਦੇ ਆ। ਕੀ ਹੁਣ ਜਿਹੜੇ ਵਲੰਟੀਅਰ ਨਾਲ ਵਿਸ਼ਵਾਸ ਦੇ ਤੌਰ ਤੇ ਗੱਲਬਾਤ ਕਰ ਰਹੇ ਸੀ, ਕਿ ਬੀਬੀ ਛੀਨਾ ਨਾਲ ਉਹ ਧੋਖਾ ਕਰਕੇ ਆਡੀਓ ਉਹਨਾਂ ਨੇ ਭੇਜ ਦਿੱਤੀ ਸਾਰਿਆਂ ਨੂੰ, ਜਾਂ ਵਿਰੋਧੀ ਪਾਰਟੀਆਂ ਨੂੰ, ਜਾਂ ਸੋਸ਼ਲ ਮੀਡੀਆ ਤੇ ਪਾਉਣ ਵਾਲਿਆਂ ਨੂੰ, ਜਾਂ ਬੀਬੀ ਛੀਨਾ ਨੇ ਇਹੋ ਜਿਹੀ ਗੱਲ ਤੋਂ ਆਪ ਤੱਕ ਨਸ਼ਰ ਕਰ ਹੀ ਨਹੀਂ ਸਕਦੇ ਜਿਸ ਵਿੱਚ ਉਹ ਕਹਿ ਰਿਹਾ ਸਾਫ਼-ਸਾਫ਼, ਸਾਰਿਆਂ ਨੇ ਸੁਣ ਲਿਆ ਹੋਣਾ ਹੁਣ ਤੱਕ, ਕਿ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਉਹ ਵਲੰਟੀਅਰ ਕਹਿੰਦਾ ਕਿ ਇਸ ਵਾਰੀ ਤਾਂ ਪੱਕਾ ਦੇਖੋ ਜੀ, ਤੁਹਾਨੂੰ ਟਿਕਟ ਦਿੱਤੀ ਹੁੰਦੀ ਤਾਂ ਮੈਂ ਪੂਰੀ ਤਿਆਰੀ ਖਿੱਚੀ ਬੈਠਾ ਸੀ, ਮੈਂ ਤੇ ਪ੍ਰਚਾਰ ਕਰਨਾ ਸੀ ਤੁਹਾਡਾ, ਪਰ ਉਹਨਾਂ ਨੇ ਮੈਨੂੰ ਐਂ ਲੱਗਦਾ ਕਿ ਜ਼ਮਾਨਤ ਹੀ ਜ਼ਬਤ ਕਰਾ ਲੈਣੀ ਆ ਸਾਡੇ ਵਾਲਿਆਂ ਨੇ, ਇਹ ਗੱਲ ਉਹ ਕਹਿ ਰਿਹਾ। ਬੀਬੀ ਛੀਨਾ ਵੀ ਪੂਰਾ ਹੰਗਾਰਾ ਭਰ ਰਿਹਾ ਕਿ ਹਾਂ, ਹੋ ਸਕਦਾ ਬਿੱਟੂ ਨੂੰ ਤਾਂ ਦਿੱਤੀ ਹੋਵੇ, ਪੱਪੀ ਪ੍ਰਾਸ਼ਰ ਨੂੰ, ਕਿ ਬਿੱਟੂ ਨਾਲ ਚੰਗੀ ਯਾਰੀ ਹੈ, ਚੰਗੀ ਦੋਸਤਾਨਾ ਹੈ।
ਯਾਰੀ ਹੈ।
ਉਹ ਕਹਿੰਦੇ ਅੱਗੋਂ ਜਵਾਬ ਆਉਂਦਾ, ਸਵਾਲ ਆਉਂਦਾ ਕਿ ਕਿਹਦੇ ਨਾਲ ਕੀ ਕਿਹਦੇ ਨਾਲ ਕੀ ਰਿਸ਼ਤਾ। ਉਹ ਫਿਰ ਬੀਬੀ ਛੀਨਾ ਅੱਗੋਂ ਦੁਬਾਰਾ ਜਵਾਬ ਦੇ ਰਿਹਾ ਕਿ ਮਾਨ ਸਾਹਿਬ ਨਾਲ ਚੰਗੀ ਬਣਦੀ ਹੈ ਜੀ ਇਹਨਾਂ ਦੀ। ਫਿਰ ਅੱਗੋਂ ਵਲੰਟੀਅਰ ਕਹਿੰਦਾ ਨਹੀਂ ਜੀ, ਉਹ ਵੀ ਦੇਖ ਲਿਓ ਬਿੱਟੂ ਵੀ ਹਾਰੂਗਾ। ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ। ਮਤਲਬ ਬੀਬੀ ਛੀਨਾ ਨੂੰ ਜੇਕਰ ਵਲੰਟੀਅਰ ਦੇ ਵੱਲੋਂ ਵੀ ਕੁਝ ਮਾੜਾ ਚੰਗਾ ਕਿਹਾ ਜਾ ਰਿਹਾ ਸੀ ਮੁੱਖ ਮੰਤਰੀ ਬਾਰੇ ਜਾਂ ਉਹਨਾਂ ਦੀ ਯਾਰੀ ਦੇ ਬਾਰੇ, ਤਾਂ ਬੀਬੀ ਛੀਨਾ ਨੂੰ ਉੱਥੇ ਇਹ ਕਹਿਣਾ ਚਾਹੀਦਾ ਸੀ, ਜੇਕਰ ਉਹਨਾਂ ਦੇ ਦਿਲ ਵਿੱਚ ਸੱਚਾਈ ਹੁੰਦੀ, ਕਿ ਨਹੀਂ ਜੀ ਐਸੀ ਗੱਲ ਨਹੀਂ ਹੈ, ਅਸੀਂ ਆਪਣੀ aam aadmi party ਲਈ ਜ਼ੋਰ ਲਾਵਾਂਗੇ, ਜਿਤਾਵਾਂਗੇ।
ਉਹਨਾਂ ਨੂੰ ਤਾਂ ਇੱਥੋਂ ਤੱਕ ਵੀ ਲਾਲਚ ਹੈ ਕਿ ਚਲੋ ਇੱਕ ਚੀਜ਼ ਮਿਲਣੀ ਸੀ, ਕਹਿੰਦੇ ਚਾਹੇ ਮੰਤਰੀ ਦੀ ਕੁਰਸੀ ਮਿਲ ਜੇ ਜਾਂ ਟਿਕਟ ਮਿਲ ਜਾਂਦੀ। ਜੇ ਟਿਕਟ ਨਹੀਂ ਮਿਲੀ, ਹੁਣ ਮੰਤਰੀ ਦੀ ਕੁਰਸੀ ਤੇ ਆਪਣੀ ਪੱਕੀ ਹੈ। ਇਹ ਤਾਂ ਹੁਣ ਮੁੱਖ ਮੰਤਰੀ bhagwant mann ਜਦੋਂ ਆਪਣੇ ਵਿਰੋਧੀਆਂ ਨੂੰ ਨਹੀਂ ਬਖਸ਼ਦੇ, ਇਹ ਹੁਣ ਬੀਬਾ ਜੀ ਨੂੰ ਮੰਤਰੀ ਦੀ ਕੁਰਸੀ ਕਦੋਂ ਦਿੰਦੇ ਆ, ਇਹ ਉਹਨਾਂ ਨੇ ਤੈਅ ਕਰ ਲਿਆ ਹੋਣਾ।
ਪਰ ਆਡੀ ਆਡੀਓ ਦੇ ਵਿੱਚ ਜੇ ਮੰਨ ਲਓ ਕੋਈ ਝੂਠੀ ਹੁੰਦੀ, ਪਰ ਇਹ ਸ਼ਿਕਾਇਤ ਵੀ ਦੇਣੀ ਚਾਹੀਦੀ ਸੀ ਪੁਲਿਸ ਵਾਲੇ ਨੂੰ ਜਾਂ ਪੁਲਿਸ ਦੇ ਵਿੱਚ ਜਾ ਕੇ ਥਾਣੇ ਦੇ ਵਿੱਚ। ਅੱਜ ਤੱਕ ਇਹਨਾਂ ਨੇ ਪੁਲਿਸ ਨੇ ਕੋਈ ਸ਼ਿਕਾਇਤ ਵੀ ਨਹੀਂ ਦਿੱਤੀ ਕਿ ਇਹ ਮੇਰੀ ਆਡੀਓ ਨਹੀਂ ਹੈਗੀ, ਇਹ ਨਾਲ ਛੇੜਛਾੜ ਕੀਤੀ ਗਈ ਹੈਗੀ ਹੈ।
ਸ਼ਿਕਾਇਤ ਦੇਣਾ ਤਾਂ ਬਾਅਦ ਦੀ ਗੱਲ ਹੈ ਨਾ, ਇਸ ਤੋਂ ਪਹਿਲਾਂ ਇੱਕ ਜਿਹੜਾ ਮੁੱਢਲਾ ਫਰਜ਼ ਹੁੰਦਾ, ਕਿਉਂਕਿ aam aadmi party ਹੋਵੇ ਜਾਂ ਕੋਈ ਵੀ ਅੱਜ ਕੱਲ੍ਹ ਲੀਡਰ ਹੋਵੇ ਕਿਸੇ ਵੀ ਪਾਰਟੀ ਦਾ, ਸਭ ਤੋਂ ਪਹਿਲਾਂ ਉਹ ਕੀ ਕਰਦਾ, ਜਦੋਂ ਉਸ ਨਾਲ ਜੁੜਿਆ ਕੋਈ ਵਿਵਾਦ ਆਉਂਦਾ, ਥੋੜ੍ਹਾ ਹੀ ਮਿੰਟ ਪੈਂਦੇ ਆ, ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਖੋਲ੍ਹਦਾ, ਉਸ ਵਿੱਚ ਲਾਈਵ ਦੀ ਆਪਸ਼ਨ ਹੁੰਦੀ ਹੈ ਜਾਂ ਵੀਡੀਓ ਅਪਲੋਡ ਕਰਨ ਦੀ ਜਾਂ ਲਿਖਣ ਦੀ, ਕੁਝ ਉਹ ਸਪਸ਼ਟੀਕਰਨ ਦੇ ਦਿੰਦਾ। ਬੀਬਾ ਜੀ ਦਾ ਤਾਂ ਹੁਣ ਤੱਕ ਸਪਸ਼ਟੀਕਰਨ ਵੀ ਨਹੀਂ ਆਪਾਂ ਦੇਖਿਆ ਜਦੋਂ ਤੱਕ ਹੁਣ ਗੱਲ ਕਰ ਰਹੇ ਹਾਂ। ਤਾਂ ਇਸ ਮਸਲੇ ਦੇ ਵਿੱਚ ਬੀਬਾ ਜੀ ਨੇ ਸ਼ਿਕਾਇਤ ਦੇਣਾ ਤਾਂ ਦੂਰ ਦੀ ਗੱਲ, ਇੱਕ ਇੱਕ ਸ਼ਬਦ ਦਾ ਸਪਸ਼ਟੀਕਰਨ ਵੀ ਨਹੀਂ ਦਿੱਤਾ ਕਿ ਝੂਠ ਹੈ ਕਿ ਵਿਰੋਧੀਆਂ ਵੱਲੋਂ ਚਲਾਇਆ ਗਿਆ ਪ੍ਰੋਪੇਗੈਂਡਾ ਹੈ, ਕਿਉਂਕਿ ਉਹ ਬੀਬਾ ਜੀ ਖੁਦ ਕਸੂਤੇ ਫਸ ਗਏ, ਉਹ ਜਾਣ ਚੁੱਕੇ। ਇਸ ਦਾ ਮਤਲਬ ਤਾਂ ਇਹੀ ਆ ਫਿਰ ਕਿ ਉਹ ਆਡੀਓ ਵੀ ਮੇਰੀ ਹੈ, ਗੱਲਬਾਤ ਵੀ ਮੇਰੀ ਹੈ, ਔਰ ਉਹ ਮੁੱਖ ਮੰਤਰੀ ਦੀ ਬਿੱਟੂ ਦੇ ਨਾਲ ਯਾਰੀ ਦੀ ਗੱਲ ਤਾਂ ਕਰਦੇ ਦਿਖਾਈ ਦੇ ਰਿਹਾ, ਪਰ ਆਪਣੀ ਉਹਨਾਂ ਨੂੰ ਨਾਲੇ ਉਹ ਵੀ ਵਿੱਚ ਗੱਲ ਆ ਰਹੀ ਹੈ, ਉਹ ਵਲੰਟੀਅਰ ਕਹਿੰਦਾ ਕਿ ਆਪਾਂ ਚਲੋ ਘੁੰਮਣ ਚੱਲਾਂਗੇ ਭੈਣ ਜੀ, ਉਹ ਇਹ ਵੀ ਗੱਲ ਆ ਰਹੀ ਹੈ। ਨਾਲ ਉਹ ਕਹਿੰਦੇ ਚਲੋ ਆਪਾਂ ਕੀ ਲੈਣਾ ਜੀ, ਜਿੱਥੇ ਬੁਲਾਉਣਗੇ ਏਸੀ ਹਾਲ ਹੂਲ ਦੇ ਵਿੱਚ ਕਿਤੇ ਰੂਮ 'ਚ ਪ੍ਰਚਾਰ ਕਰ ਆਵਾਂਗੇ, ਆਪਾਂ ਨੂੰ ਕੀ ਹੈ, ਟੌਰ ਨਾਲ ਰਹੋ ਤੁਸੀਂ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਯਾਨੀ ਕਿ bibi chhina aam aadmi party ਦੇ ਵਿਧਾਇਕ, ਉਹ ਇਸ ਕਰਕੇ ਨਹੀਂ ਵਿਧਾਇਕ ਬਣ ਗਏ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਗਏ ਕਿ ਬੀਬੀ ਨੇ ਇੰਨੀ ਸਮਾਜ ਸੇਵਾ ਕੀਤੀ ਸੀ, ਲੋਕਾਂ ਦੇ ਕੰਮ ਹੀ ਦਿਨ ਰਾਤ ਇੰਨੇ ਕੀਤੇ ਸੀ ਕਿ ਉਹਨਾਂ ਨੂੰ ਵਿਧਾਇਕੀ ਮਿਲ ਗਈ। ਉਹ ਹਵਾ ਦੇ ਵਿੱਚ, ਹਨੇਰੀ ਦੇ ਵਿੱਚ aam aadmi party ਦੇ ਸਿੰਬਲ ਝਾੜੂ ਦੇ ਚੋਣ ਨਿਸ਼ਾਨ ਕਰਕੇ ਬੀਬਾ ਜੀ ਵਿਧਾਇਕ ਬਣੇ ਆ।
ਇਹ ਵੈਸੇ ਵੀ ਵਿਵਾਦਾਂ 'ਚ ਕਾਫੀ ਰਹਿੰਦੇ ਹੈਗੇ ਨੇ, ਕਦੀ ਕਿਸੇ ਪੁਲਿਸ ਅਫਸਰ ਨਾਲ ਪੇਚਾ ਪੈ ਗਿਆ।
ਬਿਲਕੁਲ, ਪੁਲਿਸ ਅਫਸਰ ਨਾਲ ਵੀ ਜਦੋਂ ਪੇਚਾ ਪਿਆ ਸੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਉਹ ਪੁਲਿਸ ਅਫਸਰ ਨੇ ਬਾਅਦ ਵਿੱਚ ਕਿਹੜੀ ਪੋਜੀਸ਼ਨ ਤੇ ਪਹੁੰਚ ਜਾਣਾ, ਤਰੱਕੀ ਹੋ ਜਾਣੀ ਹੈ। ਹਾਲਾਂਕਿ ਉਹਨਾਂ ਦੀ ਆਪਣੀ ਨਿੱਜੀ ਜ਼ਿੰਦਗੀ ਵੀ ਹੈ ਤੇ ਨਾਲ ਹੀ ਜਿਹੜੀ ਉਹਨਾਂ ਦੀ ਪੁਲਿਸ ਦੀ ਤਰੱਕੀ ਹੈ ਉਸ ਦੇ ਵਿੱਚ। ਪਰ ਬੀਬੀ ਛੀਨਾ ਛੀਨਾ ਨੂੰ ਸ਼ਾਇਦ ਉਦੋਂ ਵੀ ਭੁਲੇਖਾ ਸੀ ਕਿ ਮੇਰੀ ਟੌਰ ਬਹੁਤ ਹੈ, ਮੈਂ ਦਬਕਾ ਜਿਹਾ ਮਾਰੂੰਗੀ ਔਰ ਵੀਡੀਓ ਨਾਲ ਦੇ ਨਾਲ ਬਣੂਗੀ ਔਰ ਮੇਰੀ ਟੌਰ ਬਣ ਜਾਣੀ ਹੈ ਕਿ ਬੀਬੀ ਕੋਈ ਧਾਕੜ ਹੋਵੇ ਵਿਧਾਇਕ ਤੇ ਇਸ ਤਰ੍ਹਾਂ ਦੀ ਹੋਵੇ, ਨਹੀਂ ਤਾਂ ਫਿਰ ਚੁਣਨ ਦਾ ਕੋਈ ਫਾਇਦਾ ਨਹੀਂ। ਬੀਬੀ ਨੇ ਉਸ ਫੁਕਰਪੁਣੇ ਦੇ ਵਿੱਚ ਉਦੋਂ ਵੀ ਕਾਫੀ ਜ਼ਿਆਦਾ ਹੇਠੀ ਆਪਣੀ ਕਰਵਾਈ, ਲੋਕਾਂ ਨੇ ਚੰਗਾ ਨਹੀਂ ਕਿਹਾ ਸੀ ਉਦੋਂ ਵੀ, ਉਸ ਵਿਵਾਦ ਵੇਲੇ ਵੀ, ਪਰ ਇਸ ਵਾਰੀ ਤਾਂ ਹੁਣ ਹੱਦ ਹੀ ਕਰ ਦਿੱਤੀ ਉਹਨਾਂ ਨੂੰ। aam aadmi party ਜਾਂ ਮੁੱਖ ਮੰਤਰੀ ਦਾ ਜਿਹੜਾ ਉਹਨਾਂ ਦੇ ਉੱਤੇ, ਮੁੱਖ ਮੰਤਰੀ ਤੇ ਵੀ ਉਹਨਾਂ ਨੂੰ ਇੱਥੋਂ ਇਹ ਲੱਗਦਾ ਕਿ ਭਰੋਸਾ ਨਹੀਂ ਹੈ aam aadmi party ਦੇ ਉਸ ਵਿਧਾਇਕ ਨੂੰ, ਕਿਉਂਕਿ ਉਹ ਕਹਿ ਰਿਹਾ ਕਿ ਸ਼ਾਇਦ ਇਹ ਟਿਕਟ ਹੀ ਤਾਂ ਦਿੱਤੀ ਗਈ ਹੈ, ਬਿੱਟੂ ਦੇ ਨਾਲ ਮਿਲ ਕੇ ਦਿੱਤੀ ਗਈ ਹੈ। ਇਸ ਤਰ੍ਹਾਂ ਦੇ ਉਹਨਾਂ ਦੀਆਂ ਗੱਲਾਂ 'ਚ ਭਾਵਨਾਵਾਂ ਨਜ਼ਰ ਆਈਆਂ।
ਆਪਣੇ ਮੁੱਖ ਮੰਤਰੀ ਤੇ ਹੀ ਉਹਨਾਂ ਨੇ ਸਵਾਲ ਹੀ ਖੜੇ ਕਰ ਦਿੱਤੇ ਵੀ ਇਹਦਾ ਮਤਲਬ ਇਹ ਹੈ ਵੀ ਜਿਹੜੇ ਮੁੱਖ ਮੰਤਰੀ bhagwant mann ਨੇ ਉਹ aam aadmi party ਨੂੰ ਨਹੀਂ ਜਿਤਾਉਣਾ ਚਾਹੁੰਦੇ, ਉਹ ਬੀਜੇਪੀ ਵਾਲੇ ਨੂੰ ਜਿਤਾਉਣਾ ਚਾਹੁੰਦੇ ਨੇ।
ਬਿਲਕੁਲ।
ਉਹਨਾਂ ਦੀ ਗੱਲ ਤੋਂ ਤਾਂ ਇਹੀ ਜ਼ਿਕਰ ਆ ਰਿਹਾ, ਪਰ ਭਗਵੰਤ ਮਾਨ ਤਾਂ ਦੂਸਰੇ ਪਾਸੇ ਦਾਅਵਾ ਕਰ ਰਿਹਾ ਕਿ ਅਸੀਂ ਜਿੱਤਣੀਆਂ ਤੇਰਾਂ ਜ਼ੀਰੋ ਹੈ। ਜਦੋਂ ਰੋਡ ਸ਼ੋਅ ਕੱਢੇ ਗਏ, ਮੁੱਖ ਮੰਤਰੀ ਭਗਵੰਤ ਮਾਨ ਇਕੱਲੇ ਆ ਜਿਹੜੇ ਹਰੇਕ ਹਲਕੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਰੋਡ ਸ਼ੋਅ ਕੱਢ ਚੁੱਕੇ ਆ। ਉਹ ਵੱਖਰੀ ਗੱਲ ਹੈ ਕਿ ਲੋਕਾਂ ਨੇ ਹੁੰਗਾਰਾ ਕਿੱਥੇ ਕਿੰਨਾ ਦਿੱਤਾ, ਕਿੱਥੇ ਨਹੀਂ ਦਿੱਤਾ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਤੇਰਾਂ ਜ਼ੀਰੋ ਵਾਲਾ ਜਿਹੜੀ ਉਹ ਦਾਅਵਾ ਸੀ, ਉਸ ਦੀ ਲੁਧਿਆਣੇ ਦੇ ਅੰਦਰ ਹੀ ਸ਼ੱਕ ਦੇ ਦਾਇਰੇ ਵਿੱਚ ਰੱਖ ਕੇ ਬੀਬੀ ਛੀਨਾ ਨੇ ਆਪ ਹੀ ਹਵਾ ਕੱਢ ਦਿੱਤੀ ਹੈ ਉਸ ਦਾਅਵੇ ਦੀ। ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਕਈ ਮਾਮਲਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਖਿਲਾਰੇ ਪਾ ਦਿੱਤੇ aam aadmi party ਦੇ ਦਾਅਵਿਆਂ ਦੇ। ਉਦੋਂ ਬਾਅਦ ਬੀਬੀ ਛੀਨਾ ਨੇ ਭਾਵੇਂ ਜਨਤਕ ਤੌਰ ਤੇ ਨਹੀਂ, ਪਰ ਗੁਪਤ ਰੂਪ ਦੇ ਵਿੱਚ ਹੀ ਉਸ ਆਡੀਓ, ਉਹਨਾਂ ਨੂੰ ਕੀ ਪਤਾ ਸੀ ਕਿ ਗੱਲ ਕਿੱਥੇ ਤੱਕ ਪਹੁੰਚ ਜਾਣੀ ਹੈ। ਉਹ ਸਿਆਣੇ ਕਹਿੰਦੇ ਹੁੰਦੇ ਨੇ ਕਿ ਮੂੰਹ ਚੋਂ ਗੱਲ ਜਦੋਂ ਕੱਢੀਏ ਨਾ ਤੇ ਫਿਰ ਘਰੋਂ ਵੀ ਕਢਾ ਦਿੰਦੀ ਹੈ, ਤੇ ਹੋ ਸਕਦਾ ਹੈ ਬੀਬੀ ਛੀਨਾ ਨਾਲ ਇਸੇ ਤਰ੍ਹਾਂ ਹੋਵੇ। ਮੰਤਰੀ ਦੀ ਕੁਰਸੀ ਮਿਲਣੀ ਤਾਂ ਦੂਰ ਦੀ ਗੱਲ, ਹੁਣ ਸ਼ਾਇਦ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਲੱਗਿਆਂ ਵੀ ਡਰਨਗੇ ਜ਼ਰੂਰ, ਜਾਂ ਫਿਰ ਸਕੱਤਰੇਤ ਦੇ ਵਿੱਚ ਜਾਣ ਲੱਗਿਆਂ ਵੀ ਡਰਨਗੇ ਜ਼ਰੂਰ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਮੱਥੇ ਕਿਵੇਂ ਲੱਗਿਆ ਜਾਏਗਾ। ਜਾਂ ਲੁਧਿਆਣੇ ਦੇ ਵਿੱਚ ਦੁਬਾਰਾ ਪ੍ਰਚਾਰ ਹੋ ਰਿਹਾ, ਅਜੇ ਵੀ ਹੋ ਰਿਹਾ, ਲਗਾਤਾਰ ਹੋ ਰਿਹਾ, ਬੀਬੀ ਛੀਨਾ ਉਸ ਕਿਹੜੇ ਮੂੰਹ ਦੇ ਨਾਲ, ਜਿਹੜਾ ਕਿਹੜੀਆਂ ਅੱਖਾਂ ਦੇ ਨਾਲ ਅੱਖਾਂ 'ਚ ਪਾ ਕੇ ਮੁੱਖ ਮੰਤਰੀ ਦੇ ਸਾਹਮਣੇ ਜਿਹੜੇ ਹਾਜ਼ਰ ਹੋਣਗੇ, ਕਿਉਂਕਿ ਉਹਨਾਂ ਨੂੰ ਸ਼ੱਕ ਦੀ ਨਜ਼ਰ ਵਿੱਚ ਲੈ ਲਿਆ ਕਿ ਇਹ ਤਾਂ ਬਿੱਟੂ ਦੇ ਨਾਲ ਮਿਲ ਕੇ ਆ ਜਿਹੜੀ ਉਹ ਟਿਕਟ ਦਿੱਤੀ ਗਈ ਹੈ। ਔਰ ਇਹ ਵੀ ਕਹਿ ਰਿਹਾ ਕਿ ਸਾਨੂੰ ਤਾਂ ਚਲੋ ਇੱਕ ਹੀ ਚੀਜ਼ ਮਿਲਣੀ ਹੈ, ਉਹਨਾਂ ਦੇ ਵਲੰਟੀਅਰ ਕਹਿ ਰਹੇ ਆ, ਜੇ ਟਿਕਟ ਮਿਲ ਜਾਂਦੀ ਤਾਂ ਠੀਕ ਸੀ, ਜ਼ੋਰ ਲਾ ਦਿੰਦੇ ਇਸ ਪਾਸੇ ਆਪਾਂ, ਤੇ ਹੁਣ ਟਿਕਟ ਨਹੀਂ ਮਿਲੀ ਤੇ ਕੋਈ ਗੱਲ ਨਹੀਂ, ਮੰਤਰੀ ਦੀ ਕੁਰਸੀ ਤਾਂ ਪੱਕੀ ਹੈ।